ਜੋ ਬਹੁਤ ਹੀ ਵੱਡੇ ਅਹੁਦੇ ਤੇ ਬਿਰਾਜਮਾਨ ਸੀਗੇ, ਜਨਰਲ ਸੈਕਟਰੀ ਸੀਗੇ, ਬੀਜੇਪੀ ਦੇ ਜਨਰਲ ਸੈਕਟਰੀ, ਆਮ ਆਦਮੀ ਪਾਰਟੀ ਜੁਆਇਨ ਕਰਨ ਜਾ ਰਹੇ ਨੇ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ, ਐਮਐਲਏ ਸਰਦਾਰਨੀ ਇੰਦਰਜੀਤ ਕੌਰ ਮਾਨ ਜੀ ਨੂੰ, ਸਾਡੇ ਸਰਕਾਰ ਨੇ ਨੂੰ ਬੇਨਤੀ ਕਰਦਾ ਵੀ ਆਪਣੇ ਵਿਚਾਰ ਜੋ ਸਾਂਝੇ ਕਰਨ ਸੰਗਤ ਦੇ ਨਾਲ।
ਮਾਨਯੋਗ ਇੰਦਰਜੀਤ ਕੌਰ ਮਾਨ, ਇਹਨਾਂ ਨੇ ਮਾਨ ਬਖਸ਼ਿਆ। ਮੈਂ ਕੁਛ ਪਾਰਟੀ ਦੀਆਂ ਕਰਤੂਤਾਂ ਕਰਕੇ ਪਾਰਟੀ ਛੱਡੀ ਆ, ਇਹ ਸਾਰੀ ਇੰਡੀਆ ਜਾਣਦੀ ਆ। ਅੱਜ ਜੇ ਮੇਨ ਗੱਲ ਆ, ਰਾਖੀ ਹੈ ਨਾ, ਉਹ ਨਹੀਂ, ਬਿਲਕੁਲ ਨਹੀਂ ਹੈ ਕਿਸੇ ਕਿਸਮ ਦਾ ਵੀ। ਅੱਜ ਜਿਹੜਾ ਜੋ ਚੱਲ ਰਿਹਾ ਦਿੱਲੀ ਦੇ ਵਿੱਚ ਜਿਹੜੀਆਂ ਹੁੰਦੀਆਂ, ਮੈਂ ਤਾਂ ਪੰਜਾਬ ਦੇ ਲੋਕਾਂ, ਪੂਰੀ ਇੰਡੀਆ ਦੇ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦਾ, ਅੱਜ ਤਾਂ ਆਪਣੇ ਕੋਲ ਈਡੀ ਔਰ ਸੀਬੀਆਈ ਆ, ਲੋਕਤੰਤਰ ਨੂੰ ਖਤਰਾ, ਇਹਨੂੰ ਬਚਾਉਣ ਲਈ ਇਕੱਠੇ ਹੋ ਜਾਓ, ਇਕੱਠੇ ਹੋ ਕੇ ਹਮਲਾ ਮਾਰੋ। ਜੈ ਭੀਮ, ਜੈ ਭਾਰਤ।
ਲਾਲ ਸਿੰਘ ਜੀ ਨੇ ਦੱਸਿਆ ਵੀ ਸਾਡੇ ਸਰਕਾਰ।
ਹਾਂਜੀ ਮੈਮ, ਲੋਕ ਸਭਾ ਚੋਣਾਂ ਦੀ ਤਿਆਰੀ ਹੋ ਰਹੀ ਆ, ਕਿਸ ਤਰ੍ਹਾਂ ਦੇਖਦੇ ਆ?
ਅ, ਬਿਲਕੁਲ, ਆਮ ਆਦਮੀ ਪਾਰਟੀ ਪੂਰੀ ਸਰਗਰਮੀ ਦੇ ਨਾਲ, ਪੂਰੇ ਜ਼ੋਰ ਸ਼ੋਰ ਦੇ ਨਾਲ ਸਾਰੇ ਵਲੰਟੀਅਰਸ ਨੂੰ ਨਾਲ ਲੈ ਕੇ ਲੋਕ ਸਭਾ ਚੋਣਾਂ ਦੀ ਤਿਆਰੀ ਅਸੀਂ ਸਟਾਰਟ ਕਰ ਦਿੱਤੀ ਹੋਈ ਹੈ।
ਤੇ ਮੈਮ, ਜੇਕਰ ਗੱਲ ਕਰੀਏ ਸ਼ੀਤਲ ਅੰਗੁਰਾਲ ਦੀ, ਰਿੰਕੂ ਦੀ, ਉਧਰੋਂ ਟਿਕਟ ਮਿਲਣਾ ਰਿੰਕੂ ਜੀ ਨੂੰ ਤੇ ਉਧਰੋਂ ਉਹਨਾਂ ਨੂੰ ਭਾਜਪਾ ਦੇ ਵਿੱਚ ਸ਼ਾਮਲ ਹੋਣਾ, ਕਿਸ ਤਰ੍ਹਾਂ ਦੇਖਦੇ?
ਸਭ ਦਾ ਆਪੋ ਆਪਣਾ ਮਾਈਂਡਸੈਟ ਹੈ ਜੀ, ਕੌਣ ਕਿੰਨੀ ਕੁ ਅ, ਉਹ- ਉਹਨਾਂ ਦਾ ਮਨ ਮਸਤਕ ਕਿਹੋ ਜਿਹਾ, ਉਹਨਾਂ ਦੀ ਸੋਚ ਕਿਹੋ ਜਿਹੀ ਆ, ਉਹ ਇਹੋ ਜਿਹੀਆਂ ਚੀਜ਼ਾਂ ਤੋਂ ਪਤਾ ਲੱਗਦਾ। ਉਹ ਆਪਣੀ ਸੋਚ ਮੁਤਾਬਕ ਚਲੇ ਗਏ।
ਮੈਮ, ਕੁਝ ਵਿਧਾਇਕਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਪੈਸਿਆਂ ਦਾ ਲਾਲਚ ਦਿੱਤਾ ਜਾ ਰਿਹਾ ਹੈਗਾ ਬੀਜੇਪੀ ਵੱਲੋਂ, ਕਿਸ ਤਰ੍ਹਾਂ ਦੇਖਦੇ?
ਬਿਲਕੁਲ, ਸ਼ਰੇਆਮ ਜਿਹੜਾ ਪੈਸਿਆਂ ਦਾ ਲਾਲਚ ਦਿੱਤਾ ਜਾ ਰਿਹਾ ਔਰ ਫੋਨ ਆ ਰਿਹਾ ਬਹੁਤ ਸਾਰੇ ਵਿਧਾਇਕਾਂ ਨੂੰ। ਕੱਲ੍ਹ ਕੁਛ ਵਿਧਾਇਕਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਉਹਨਾਂ ਨੇ ਆਪਣੇ ਫੋਨ ਵੀ ਸ਼ੋਅ ਕੀਤੇ ਆ ਕਿ ਕਿੰਨੇ ਵਜੇ ਉਹਨਾਂ ਨੂੰ ਕਾਲ ਆਈ ਆ। ਕੋਈ ਬਾਹਰਲੇ ਮੁਲਕ ਦੇ ਬਾਹਰਲੇ ਨੰਬਰਾਂ ਦੇ ਉੱਤੋਂ ਕਾਲ ਕਰਕੇ ਵਿਧਾਇਕਾਂ ਨੂੰ ਜਿਹੜਾ ਆਪਣੇ ਟਰੈਪ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੀ ਕਾਰਨ ਲੱਗਦਾ ਕਿ ਜਿਹੜਾ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਹੀ ਜਿਹੜਾ ਬੀਜੇਪੀ ਵੱਲੋਂ ਜਿਹੜਾ ਹੈਗਾ ਵਾ ਪਾਰਟੀਆਂ ਤੋਂ ਲੋਕ ਜਿਹੜੇ ਹੈਗੇ ਪੱਟੇ ਜਾ ਰਹੇ ਹੈਗੇ ਲੀਡਰ?
ਅ, ਬਿਲਕੁਲ, ਅ, ਮੋਦੀ ਸ਼ਾਹ ਦੀ ਜੋੜੀ ਜਿਹੜੀ ਨਾ ਉਹ ਡਰੀ ਹੋਈ ਐਕਚੁਅਲ ਦੇ ਵਿੱਚ। ਉਹ ਡਰ ਜਿਹੜਾ ਆ, ਉਹ ਕਾਰਨ ਆ ਕਿ ਉਹ ਆਪਣੇ ਸਾਰੇ ਅ, ਢਾਂਚਾ ਜਿਹੜਾ ਆ, ਸਾਰਾ ਤੰਤਰ ਆ, ਉਹਨੂੰ ਲਾ ਕੇ ਤੇ ਲੋਕਾਂ ਨੂੰ ਡਰਾ ਕੇ, ਧਮਕਾ ਕੇ, ਪੈਸੇ ਦਾ ਲਾਲਚ ਦੇ ਕੇ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਉਹਨਾਂ ਨੂੰ ਆਪਣੀ ਹਾਰ ਨਜ਼ਰ ਆ ਰਹੀ ਆ। ਔਰ ਜਿਹੜਾ ਸਭ ਤੋਂ ਘਿਨਾਉਣਾ ਕੰਮ ਕੀਤਾ ਉਹਨਾਂ ਨੇ, ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਈਡੀ ਦੇ ਨੇ ਗ੍ਰਿਫਤਾਰ ਕੀਤਾ ਹੋਇਆ, ਉਹਦਾ ਉਹਨਾਂ ਤੇ ਬਹੁਤ ਵੱਡਾ ਅਸਰ, ਬੁਰਾ ਅਸਰ ਪੈ ਰਿਹਾ। ਪੂਰੇ ਦੁਨੀਆ ਦੇ ਵਿੱਚ ਇਸ ਗੱਲ ਦੀ ਚਰਚਾ ਆ ਕਿ ਅ, ਕਿ ਵੀ ਬੀਜੇਪੀ ਜਿਹੜੀ ਆ ਉਹ ਲੋਕਤੰਤਰ ਨੂੰ ਖਤਮ ਕਰਨ ਤੇ ਤੁਲੀ ਹੋਈ।
ਪਰ ਬੀਜੇਪੀ ਵੱਲੋਂ ਕਿਹਾ ਜਾ ਰਿਹਾ ਕਿ ਚੋਣ ਜਾਬਤੇ ਵਿੱਚ ਤਾਂ ਅਸੀਂ ਈਡੀ ਦਾ ਜਿਹੜਾ ਹੈਗਾ ਕੋਈ ਸਾਥ ਲੈ ਹੀ ਨਹੀਂ ਸਕਦੇ ਹੈਗੇ।
ਬਿਲਕੁਲ, ਲਿਆ ਕਿਵੇਂ ਫਿਰ ਉਹਨਾਂ ਨੇ ਚੋਣ ਜਾਬਤੇ ਦੇ ਵਿੱਚ ਈਡੀ ਦਾ ਸਾਥ ਕਿਵੇਂ ਲਿਆ?
ਜੇ ਹਜੇ ਤੱਕ ਕੋਈ ਚਾਰਜ ਸ਼ੀਟ ਨਹੀਂ ਹੋਇਆ, ਹਜੇ ਤੱਕ ਕੋਈ ਇਲਜ਼ਾਮ ਸਾਬਤ ਨਹੀਂ ਕਰ ਸਕੇ, ਅਜੇ ਤੱਕ ਮਨੀਸ਼ ਸਿਸੋਦੀਆ ਜੀ ਤੇ ਕੋਈ ਚਾਰਜ ਸ਼ੀਟ ਨਹੀਂ ਕਰ ਸਕੇ, ਉਹ ਸਤਿੰਦਰ ਜੈਨ ਨੂੰ ਚਾਰਜ ਸ਼ੀਟ ਨਹੀਂ ਕਰ ਸਕੇ, ਹੁਣ ਅਰਵਿੰਦ ਕੇਜਰੀਵਾਲ ਜੀ ਨੂੰ ਬਿਠਾ ਲਿਆ ਉੱਥੇ, ਚਾਰਜ ਸ਼ੀਟ ਉਹਨਾਂ ਕੋਲ ਉਹ ਵੀ ਨਹੀਂ ਕੀਤਾ ਜਾਣਾ, ਕੋਈ ਸਬੂਤ ਨਹੀਂ, ਕਿਸ ਪਤਾ ਨਹੀਂ ਕਿਸ ਬਿਨਾਹ ਦੇ ਉੱਤੇ। ਇਹਨੂੰ ਧੱਕੇਸ਼ਾਹੀ ਕਹਾਂਗੇ, ਇਹਨੂੰ ਆਪਣੇ ਸਾਧਨਾਂ ਦੀ ਦੁਰਵਰਤੋਂ ਕਹਾਂਗੇ। ਈਡੀ ਦੀ, ਸੀਬੀਆਈ ਦੀ ਦੁਰਵਰਤੋਂ ਕਰਕੇ ਇਸ ਮੁਲਕ ਦੇ ਜਿਹੜੇ ਇਮਾਨਦਾਰ ਲੋਕ ਉਹਨਾਂ ਨੂੰ ਡਰਾ ਧਮਕਾ ਕੇ ਜਿਹੜਾ ਇੱਦਾਂ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ।
ਪਰ ਇਹ ਆ ਸੁਨੀਲ ਜਾਖੜ ਜੀ ਵੱਲੋਂ ਕਿਹਾ ਗਿਆ ਕਿ ਜਿਨ੍ਹਾਂ ਨੇ ਵੀ ਵਿਧਾਇਕਾਂ ਨੂੰ ਜਿਹੜਾ ਪੈਸੇ ਦਾ ਲਾਲਚ ਦਿੱਤਾ ਹੈਗਾ ਬੀਜੇਪੀ ਦੇ ਲੋਕਾਂ ਨੇ, ਉਹਨਾਂ ਤੇ ਪਰਚੇ ਕਰਾਏ ਜਾਣ।
ਬਿਲਕੁਲ, ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈਆਂ ਹੋਣਗੀਆਂ, ਕਿਉਂ ਨਹੀਂ ਹੋਣਗੀਆਂ? ਕਾਰਵਾਈਆਂ ਬਿਲਕੁਲ ਹੋਣਗੀਆਂ, ਪਰਚੇ ਵੀ ਹੋਣਗੇ। ਔਰ ਜੋ ਮਾਨਯੋਗ ਕੇਜਰੀਵਾਲ ਜੀ ਬੇਸ਼ੱਕ ਜੇਲ੍ਹ 'ਚ ਨੇ, ਉਹਨਾਂ ਦੀ ਸੋਚ ਨੂੰ ਕੋਈ ਜੇਲ੍ਹ 'ਚ ਨਹੀਂ ਬੰਦ ਕਰ ਸਕਦਾ। ਉਹਨਾਂ ਵੱਲੋਂ ਜੋ ਆਦੇਸ਼ ਆਉਣਗੇ, ਜੋ ਮਾਨਯੋਗ ਭਗਵੰਤ ਮਾਨ ਜੀ ਵੱਲੋਂ ਆਦੇਸ਼ ਆਉਣਗੇ, ਉਹਦੇ ਮੁਤਾਬਕ ਚੱਲਾਂਗੇ।
ਤੇ ਹੁਣ ਕੀ ਰਣਨੀਤੀ ਖੇਡੀ ਜਾਊਗੀ?
ਬਿਲਕੁਲ ਇਮਾਨਦਾਰੀ ਦੇ ਨਾਲ ਆਪਣੇ ਪਾਰਟੀ ਵਰਕਰਾਂ ਨੂੰ ਨਾਲ ਲੈ ਕੇ ਅਸੀਂ ਮੈਦਾਨ ਦੇ ਵਿੱਚ ਡਟੇ ਹੋਏ ਹਾਂ ਔਰ ਦਿੱਲੀ ਦੇ ਵਿੱਚ ਐਜੀਟੇਸ਼ਨ ਵੀ ਆ, ਉਹ ਉੱਥੇ ਵੀ ਪਹੁੰਚੂਗੀ ਸਾਰੀ ਪਾਰਟੀ ਜਿਹੜੀ ਬੜੀ ਸਰਗਰਮੀ ਦੇ ਨਾਲ, ਅਸੀਂ ਉੱਥੇ ਵੀ ਪਹੁੰਚਾਂਗੇ ਔਰ ਇੱਕ ਵਾਰੀ ਦੁਨੀਆ ਦੇ ਸਾਹਮਣੇ ਜਿਹੜਾ ਚਿਹਰਾ ਨੰਗਾ ਹੋਇਆ ਬੀਜੇਪੀ ਦਾ, ਉਹਨੂੰ ਹੋਰ ਸਾਫ਼ ਕਰ ਦਈਏ ਕਿ ਜਿਹੜੀ ਇਹ ਭਾਜਪਾ ਆ ਉਹ ਦੇਸ਼ ਦੇ ਲੋਕਤੰਤਰਿਕ ਢਾਂਚੇ ਵਾਸਤੇ ਖਤਰਾ।
ਮੈਮ, ਅੱਜ ਜਿਹੜਾ ਹੈਗਾ ਵਾ ਇੱਕ ਕਿਲਕਾਰੀਆਂ ਵੀ ਗੁੰਜੀਆਂ ਹੈਗੀਆਂ ਭਗਵੰਤ ਮਾਨ ਜੀ ਦੇ ਘਰ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਜਿੱਥੇ ਜ਼ਿੰਦਗੀ ਦੇ ਵਿੱਚ ਦੁੱਖ ਨੇ, ਜਿੱਥੇ ਜ਼ਿੰਦਗੀ ਦੇ ਵਿੱਚ ਹਰਾਸਮੈਂਟ ਆ, ਜਿੱਥੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਹੋਰ ਘਾਟੇ ਵਾਧੇ ਨੇ, ਉੱਥੇ ਨਾਲ ਦੀ ਨਾਲ ਖੁਸ਼ੀਆਂ ਵੀ ਆ। ਸਾਰਾ ਸਾਰੇ ਅਸੀਂ ਬਹੁਤ ਖੁਸ਼ ਹਾਂ ਕਿ ਮਾਨਯੋਗ ਸੀਐਮ ਸਾਹਿਬ ਦੇ ਘਰ ਬੇਟੀ ਨੇ ਜਨਮ ਲਿਆ, ਡਾਕਟਰ ਗੁਰਪ੍ਰੀਤ ਕੌਰ ਨੇ ਬੇਟੀ ਨੂੰ ਜਨਮ ਦਿੱਤਾ। ਅਸੀਂ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਪੂਰੀ ਆਮ ਆਦਮੀ ਪਾਰਟੀ ਵੱਲੋਂ, ਪੂਰੇ ਹਲਕੇ ਵੱਲੋਂ ਉਹਨਾਂ ਨੂੰ ਬਹੁਤ ਸਾਰੀ ਵਧਾਈ ਦਿੰਦੇ ਹਾਂ ਕਿ ਪਰਮਾਤਮਾ ਬੱਚੇ ਦੀ ਲੰਬੀ ਉਮਰ ਤੇ ਦੇਸ਼ ਕੌਮ ਦੀ ਸੇਵਾ ਦੇ ਵਿੱਚ ਕਰਨ ਦੇ ਵਿੱਚ ਉਹਨਾਂ ਨੂੰ ਸਮਰੱਥਾ ਬਖਸ਼ੇ।
ਮੈਮ, ਇਹ ਵੀ ਦੇਖਣ ਚ ਆਇਆ ਕਿ ਜਿਹੜਾ ਜਲੰਧਰ ਦੇ ਵਿੱਚ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ, ਕੁਝ ਲੋਕਾਂ ਦੇ ਜਿਹੜੇ ਪਰਚੇ ਵੀ ਕੀਤੇ ਗਏ ਹੈਗੇ ਆ।
ਫਿਰ ਕੀ ਹੋਇਆ? ਪਰਚੇ ਇਨਸਾਨਾਂ ਤੇ ਹੁੰਦੇ ਆ, ਜੇ ਪਰਚੇ ਹੁੰਦੇ ਤਾਂ ਦੇਖ ਲਾਂਗੇ, ਭੁਗਤ ਲਾਂਗੇ। ਪਰਚਾ ਤੋਂ ਥੋੜ੍ਹੀ ਡਰ ਜਾਵਾਂਗੇ, ਅਸੀਂ ਡਰਨ ਵਾਲੇ 'ਚ ਹੈ ਨਹੀਂ, ਭੁਗਤ ਲਾਂਗੇ, ਨੋ ਪ੍ਰੋਬਲਮ।
ਠੀਕ ਠੀਕ। ਹਾਂਜੀ ਪ੍ਰਦੀਪ ਜੀ, ਕੀ ਕਹਿਣਾ ਚਾਹੋਗੇ ਜਿਹੜਾ ਸ਼ੀਤਲ ਅੰਗੁਰਾਲ ਤੇ ਰਿੰਕੂ ਜੀ ਜਿਹੜੇ ਹੈਗੇ ਆ ਤੁਹਾਡੀ ਪਾਰਟੀ ਨੂੰ ਛੱਡ ਕੇ ਬੀਜੇਪੀ ਸ਼ਾਮਲ ਹੋਏ ਆ?
ਇਹਦੇ ਬਾਰੇ ਜੀ ਕਹਿਣ ਨੂੰ ਕੁਛ ਰਿਹਾ ਹੀ ਨਹੀਂਗਾ। ਬੜੇ ਮਾਣ ਦੇ ਨਾਲ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਜੁਆਇਨ ਕਰਵਾਇਆ ਸੀਗਾ, ਪਰ ਇਹਨਾਂ ਨੇ ਆਪਣੀ ਕਹਿ ਲਓ ਇੱਕ ਤਰ੍ਹਾਂ ਔਕਾਤ ਦਿਖਾ ਦਿੱਤੀ ਅਤੇ ਦੋਨੋਂ ਜਿਹੜੇ ਇੱਕ ਦੂਜੇ ਦੇ ਕੱਟੜ ਵਿਰੋਧੀ ਸੀਗੇ, ਕਿਹੜੀ ਪਤਾ ਨਹੀਂ ਇਹਨਾਂ ਦੀ ਗੰਢ ਤੋਂ ਆਪਸ ਵਿੱਚ ਹੋਈ ਆ, ਇਹ ਰੱਬ ਜਾਣਦਾ ਵਾ ਜਾਂ ਉਹਨਾਂ ਨੂੰ ਖੁਦ ਨੂੰ ਪਤਾ ਹੋਊਗਾ ਜਾਂ ਇਹਨਾਂ ਨੂੰ ਕੋਈ ਡਰ ਸੀਗਾ, ਜਿਹੜੇ ਇੱਕ ਦੂਜੇ ਦੇ ਕੱਟੜ ਵਿਰੋਧੀ ਹੋਣ ਦੇ ਨਾਤੇ ਹੀ ਇਕੱਠੇ ਸ਼ਾਮਲ ਹੋ ਗਏ।
ਕੀ ਲੱਗਦਾ ਕਿ ਜਿਹੜਾ ਈਡੀ ਦੇ ਡਰ ਤੋਂ ਡਰ ਤੋਂ ਜਿਹੜਾ ਹੈਗਾ ਜਾਂ ਪੈਸਿਆਂ ਦੇ ਲਾਲਚ ਨੂੰ ਜਿਹੜਾ ਹੈਗਾ ਇਹ ਜਿਹੜੀਆਂ ਹੈਗੀਆਂ ਸ਼ਮੂਲਤਾ ਕੀਤੀਆਂ ਗਈਆਂ ਹੈਗੀਆਂ?
ਦੇਖੋ ਜੀ, ਜਿਵੇਂ ਆਪਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਵੀ ਪਰਸੋਂ ਦੀ ਈਡੀ ਪੰਜਾਬ ਦੇ ਵਿੱਚ ਕਹਿੰਦੇ ਆਈ ਹੋਈ ਆ ਸੋ ਉਹਦੇ ਤਹਿਤ ਕਈਆਂ ਨੂੰ ਜਿਨ੍ਹਾਂ ਨੇ ਕਾਲੇ ਕੰਮ ਕੀਤੇ ਹੋਏ ਆ, ਉਹਨਾਂ ਨੂੰ ਡਰ ਵੀ ਕਹਿ ਸਕਦੇ ਆ, ਆਪਣੇ ਕੰਮ ਲੁਕਾਉਣ ਲਈ ਉਹ ਕਹਿੰਦੇ ਜਾਂ ਤਾਂ ਜੁਆਇਨ ਕਰੋ ਬੀਜੇਪੀ, ਨਹੀਂ ਤਾਂ ਜਾਓ ਜੇਲ੍ਹ 'ਚ। ਹਾਂ, ਜਿੰਨਾ ਇਹ ਵੀ ਹੋ ਸਕਦਾ ਵੀ ਕੋਈ ਕਿਸੇ ਤਰ੍ਹਾਂ ਦਾ ਪੈਸੇ ਦਾ ਲਾਲਚ ਵੀ ਇਹਨਾਂ ਨੂੰ ਦਿੱਤਾ ਹੋਵੇ, ਪੈਸਾ ਦਿੱਤਾ ਵੀ ਹੋਵੇ, ਕਿਉਂਕਿ ਰਕਮਾਂ ਵੱਡੀਆਂ ਕਹਿੰਦੇ ਇਹਨਾਂ ਨੂੰ ਮਿਲੀਆਂ ਵਾ, ਤੇ ਸੋ ਜੀਭ ਇਹਨਾਂ ਦੀ ਆਪੇ ਕਹਿੰਦੇ ਲਾਲਚ ਦੇ ਨਾਲ ਭਰ ਆਉਂਦੀ ਆ।
ਕੁਝ ਵਿਧਾਇਕਾਂ ਵੱਲੋਂ ਆਰੋਪ ਵੀ ਲਗਾਏ ਗਏ ਆ ਪੱਚੀ ਪੱਚੀ ਕਰੋੜ ਦੇ, ਪੰਤਾਲੀ ਪੰਤਾਲੀ ਕਰੋੜ ਦੇ, ਉਹ ਉਹ ਕਿਸ ਤਰ੍ਹਾਂ ਦੇਖਦੇ ਆ?
ਜੇ ਇਹ ਜੋ ਆਮ ਆਦਮੀ ਪਾਰਟੀ ਨੇ ਆਪਰੇਸ਼ਨ ਲੋਟਸ ਦੇ ਤਹਿਤ ਕੁਝ ਸਮਾਂ ਪਹਿਲਾਂ ਇਸ ਚੀਜ਼ ਦਾ ਖੁਲਾਸਾ ਕੀਤਾ ਸੀਗਾ ਬਈ ਸਾਡੇ ਆਮ ਆਦਮੀ ਪਾਰਟੀ ਦੇ ਵਿਧਾਇਕ ਚਾਹੇ ਦਿੱਲੀ ਦੇ ਜਾਂ ਪੰਜਾਬ ਦੇ, ਉਹਨਾਂ ਨੂੰ ਬੀਜੇਪੀ ਵੱਲੋਂ ਆਫਰਾਂ ਆ ਰਹੀਆਂ ਵਾ, ਉਹਨਾਂ ਨੂੰ ਲਾਲਚ ਦਿੱਤਾ ਜਾ ਰਿਹਾ ਜਾਂ ਉਹਨਾਂ ਨੂੰ ਫਿਰ ਡਰਾਇਆ ਵੀ ਈਡੀ ਦੇ ਨਾਂ 'ਤੇ ਜਾ ਰਿਹਾ। ਪਰ ਜਿੰਨਾ ਮਰਜ਼ੀ ਜੋ ਮਰਜ਼ੀ ਕਰ ਲੈਣ, ਆਮ ਆਦਮੀ ਪਾਰਟੀ ਦੇ ਵਰਕਰ ਸਾਡੇ ਭਰਾ ਭੈਣਾਂ ਜਿੰਨੇ ਦਿਲੋਂ ਪਿਆਰ ਕਰਦੇ ਆ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਦੀ ਸੋਚ ਨੂੰ, ਭਗਵੰਤ ਮਾਨ ਦੀ ਸੋਚ ਨੂੰ, ਉਹ ਉੱਥੇ ਦੇ ਉੱਥੇ ਖੜ੍ਹੇ ਆ, ਖੜ੍ਹੇ ਰਹਿਣਗੇ, ਕੋਈ ਜਿੰਨਾ ਮਰਜ਼ੀ ਡਰਾਵਾ ਦੇ ਲਵੇ।
ਪ੍ਰਦੀਪ ਜੀ, ਕੀ ਲੱਗਦਾ ਜਦੋਂ ਪਹਿਲਾਂ ਸ਼ੀਤਲ ਅੰਗੁਰਾਲ ਜੀ ਨੇ ਇੱਕ ਬਿਆਨ ਵੀ ਦਿੱਤਾ ਸੀਗਾ ਕਿ ਮੈਨੂੰ ਜਿਹੜਾ ਹੈਗਾ ਆਫਰ ਆਈ ਹੈਗੀ ਆ, ਕੀ ਉਹ ਸੱਚ ਸੀ ਜਾਂ ਕਿਸ ਤਰ੍ਹਾਂ ਸੀ?
ਦੇਖੋ, ਇਹ ਤਾਂ ਆ ਪਹਿਲਾਂ ਤਾਂ ਲੱਗ ਰਿਹਾ ਸੀ ਆਪਣੀ ਪਬਲਿਸਿਟੀ ਵਾਸਤੇ ਇੱਦਾਂ ਕਰ ਰਹੇ ਆ, ਪਰ ਜਿੱਦਾਂ ਦਾ ਉਹਨਾਂ ਨੇ ਬਿਆਨ ਬਾਅਦ ਵਿੱਚ ਵੀ ਫੇਸਬੁੱਕ 'ਤੇ ਲਾਈਵ ਹੋ ਕੇ ਵੀ ਕਿਹਾ ਵੀ ਮੈਂ ਆਮ ਆਦਮੀ ਪਾਰਟੀ ਦੇ ਨਾਲ ਆ, ਜਿਹੜਾ ਬੰਦਾ ਹੁਣ ਮਰ ਗਿਆ ਜਾਂ ਮੁੱਕਰ ਗਿਆ ਉਹਦਾ ਆਪਾਂ ਕੀ ਕਹਿ ਸਕਦੇ ਹਾਂ ਜੀ।
ਪਹਿਲਾਂ ਵੀ ਜਿਹੜੇ ਹੈਗੇ ਆ ਇਦਾਂ ਦੀਆਂ ਜਿਹੜੀਆਂ ਅਫਵਾਹਾਂ ਉੱਡੀਆਂ ਸੀਗੀਆਂ ਕਿ ਸ਼ੀਤਲ ਅੰਗੁਰਾਲ ਤੇ ਜਿਹੜਾ ਹੈਗਾ ਰਿੰਕੂ ਜੀ ਜਿਹੜੇ ਹੈਗੇ ਬੀਜੇਪੀ ਸ਼ਾਮਲ ਹੋ ਰਹੇ ਆ, ਤੇ ਕਿਸ ਤਰ੍ਹਾਂ ਦੇਖਦੇ ਆ?
ਬਿਲਕੁਲ, ਜੋ ਧੂੰਆਂ ਉਦੋਂ ਹੀ ਹੁੰਦਾ ਜਿੱਥੇ ਮਾੜੀ ਮੋਟੀ ਚੰਗਿਆੜੀ ਹੋਵੇ। ਇਹ ਧੂੰਆਂ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਹੋਣਾ ਸ਼ੁਰੂ ਹੋ ਗਿਆ ਸੀ, ਧੁਖ ਰਿਹਾ ਸੀ ਹੌਲੀ ਹੌਲੀ, ਲੱਗ ਤਾਂ ਰਿਹਾ ਸੀਗਾ ਵੀ ਆਪਣੇ ਜਿਹੜੇ ਆਮ ਆਦਮੀ ਪਾਰਟੀ ਦੇ ਜੁਝਾਰੂ ਸਾਥੀ ਆ ਵੀ ਉਹਨਾਂ ਨੇ ਇੰਨਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਤਾਇਆ, ਦਿਨ ਰਾਤ ਇੱਕ ਕੀਤੀ। ਪਰ ਇਹ ਜਿਹੜੇ ਲੋਕ ਆ ਮੌਕਾ ਪ੍ਰਸਤ ਲੋਕ ਆ, ਮਤਲਬੀ ਲੋਕ ਆ, ਇਹਨਾਂ ਨੂੰ ਲੋਕਾਂ ਦੇ ਜਬ ਜਜ਼ਬਾਤਾਂ ਨਾਲ ਕਿਸੇ ਤਰ੍ਹਾਂ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਇਹਨਾਂ ਦੇ ਨਾਲ ਸਿੰਪਥੀ ਨਹੀਂ ਗੀ। ਸੋ ਅਗਾਂਹ ਜਿੱਦਾਂ ਦਾ ਇਹਨਾਂ ਨੇ ਕੀਤਾ ਉਹੋ ਜਿਹਾ ਪਾਉਣਗੇ।
ਪ੍ਰਦੀਪ ਜੀ, ਇੱਕ ਆਪਾਂ ਗੱਲ ਕਰੀਏ, ਪਹਿਲਾਂ ਵੀ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਰਿੰਕੂ ਜੀ ਨੂੰ ਟਿਕਟ ਦਿੱਤੀ ਗਈ ਸੀ, ਹੁਣ ਫੇਰ ਟਿਕਟ ਦਿੱਤੀ ਗਈ ਸੀ, ਪਰ ਟਿਕਟ ਦੇਣ ਦੇ ਬਾਵਜੂਦ ਵੀ ਜਿਹੜਾ ਹੈਗਾ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ, ਕਿਸ ਤਰ੍ਹਾਂ ਦੇਖਦੇ?
ਦੇਖੋ, ਪਾਰਟੀ ਨੇ ਤਾਂ ਟਿਕਟ ਦੇ ਕੇ ਉਹਨਾਂ ਨੂੰ ਪਹਿਲਾਂ ਜਿਤਾਇਆ, ਪਹਿਲਾਂ ਟਿਕਟ ਦਿੱਤੀ ਬਾਈ ਇਲੈਕਸ਼ਨ ਦੇ ਵਿੱਚ, ਟਿਕਟ ਦੇ ਦੇਣ ਤੋਂ ਬਾਅਦ ਉਹਨਾਂ ਨੂੰ ਐਡੀ ਵੱਡੀ ਲੀਡ ਦੇ ਨਾਲ ਜਿਤਾਇਆ। ਹੁਣ ਤਾਂ ਉਹਨਾਂ ਨੂੰ ਚਾਹੀਦਾ ਸੀ ਉਹ ਆਪਣਾ ਜ਼ਮੀਰ ਥੋੜ੍ਹਾ ਜਿਹਾ ਜਾਗਦਾ ਰੱਖਦੇ ਅਤੇ ਦੁਬਾਰਾ ਫਿਰ ਜੇ ਤਾਂ ਹੁੰਦਾ ਵੀ ਪਾਰਟੀ ਨੇ ਉਹਨਾਂ ਦੇ ਨਾਂ 'ਤੇ ਕਿੰਤੂ ਪਰੰਤੂ ਕੀਤੀ ਹੋਵੇ। ਪਹਿਲੀ ਲਿਸਟ ਜਾਰੀ ਕੀਤੀ ਆਮ ਆਦਮੀ ਪਾਰਟੀ ਨੇ, ਪਹਿਲੀ ਵਿੱਚ ਹੀ ਉਹਨਾਂ ਦਾ ਨਾਮ ਆਇਆ। ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਰੱਬ ਜਾਣੇ ਉਹਨਾਂ ਦੇ ਮਨ ਵਿੱਚ ਕੀ ਇਹੋ ਜਿਹਾ ਡਰ ਭੈ ਜਾਂ ਕੋਈ ਗੱਲ ਆਈ ਹੋਊਗੀ ਜਿਹੜਾ ਉਹਨੇ ਇੱਦਾਂ ਦਾ ਸਟੈਪ ਚੱਕਿਆ।
ਅੱਜ ਭਗਵੰਤ ਮਾਨ ਜੀ ਦੇ ਘਰ ਕਿਲਕਾਰੀਆਂ ਗੁੰਜੀਆਂ ਗਈਆਂ, ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ, ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕਿ ਸਾਡੇ ਮਾਣਯੋਗ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਘਰ ਬੇਟੀ ਨੇ ਲਕਸ਼ਮੀ ਦੇ ਜਨਮ ਲਿਆ ਵਾ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।